ਸੱਚੀ ਗੱਲ ਫਟਾਫਟ ਖਬਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਤੁਹਾਨੂੰ ਦਿਖਾਈਆਂ ਜਾਂਦੀਆਂ ਨੇ ਦੇਸ਼ ਦੁਨੀਆ ਆਮਨੋਰੰਜਨ ਖੇਡ ਤੇ ਵਪਾਰ ਜਗਤ ਦੀਆਂ ਅਹਿਮ ਸਰਗਰਮੀਆਂ ਫਟਾਫਟ ਯਾਨੀ ਤੇਜ਼ ਰਫ਼ਤਾਰ ਦੇ ਨਾਲ ਰੋਜ਼ਾਨਾ ਦੀ ਤਰ੍ਹਾਂ ਰੁਕ ਕਰਦੇ ਅੱਜ ਦੀ ਪਹਿਲੀ ਖਬਰ ਵੱਲ ਬੰਗਲਾਦੇਸ਼ ਵਿੱਚ ਹਿੰਸਕ ਪ੍ਰਦਰਸ਼ਨات ਚੱਲਦਿਆਂ ਲਗਭਗ 1000 ਭਾਰਤੀ ਵਿਦਿਆਰਥੀ ਭਾਰਤ ਪਰਤ ਆਏ ਨੇ ਵਿਦੇਸ਼ ਮੰਤਰਾਲੇ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਹਵਾਬਾਸੀ ਇਮੀਗ੍ਰੇਸ਼ਨ بندرگاہਾਂ ਤੇ ਵੀਐਸਐਫ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ ਤਾਂ ਜੋ ਭਾਰਤੀ ਨਾਗਰਿਕ ਸੁਰੱਖਿਅਤ ਘਰ ਪਹੁੰਚ ਸਕਣ ਜਾਣਕਾਰੀ ਅਨੁਸਾਰ ਲਗਭਗ 778 ਭਾਰਤੀ ਵਿਦਿਆਰਥੀ ਵੱਖ-ਵੱਖ ਬੰਦਰਗਾਹਾਂ ਰਾਹੀਂ ਭਾਰਤ ਪਰਤ ਆਏ ਨੇ ਜਦੋਂ ਕਿ 200 ਦੇ ਕਰੀਬ ਵਿਦਿਆਰਥੀ ਟਾਕਾ ਤੇ ਛਟਗਾਮ ਹਵਾਈ ਅੱਡਿਆਂ ਤੋਂ ਨਿਯਮਿਤ ਉਡਾਣਾਂ ਸੇਵਾਵਾਰ ਆਹੀਂ ਘੱਟ ਪਰਤ ਆਏ ਨੇ ਟਾਕਾ ਵਿੱਚ ਭਾਰਤੀ ਹਾਈ ਕਮਿਸ਼ਨ ਅਤੇ ਛਟਗਾਮ ਰਾਸ਼ਾਹੀ ਸ ਪਾਰਟਨ ਅਗ੍ਰਿਕਾਂ ਦੀ ਵਤਨ ਵਾਪਸੀ ਦੀ ਸਹਾਇਤਾ ਕੀਤੀ ਜਾ ਰਹੀ ਹੈ। ਖਡੂਰ ਸਾਹਿਬ ਤੋਂ ਚੋਣ ਜਿੱਤਣ ਤੋਂ ਬਾਅਦ ਹੁਣ ਅਮਰਪਾਲ ਸਿੰਘ ਆਉਣ ਵਾਲੇ ਦਿਨਾਂ ਵਿੱਚ ਸੂਬੇ ਦੀ ਸਿਆਸਤ ਚ ਹੋਰ ਸਰਗਰਮ ਹੋ ਸਕਦੇ ਨੇ। ਉਹਨਾਂ ਦੇ ਪਿਤਾ ਤਰਸੀਮ ਸਿੰਘ ਅਤੇ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਇਸ ਬਾਰੇ ਇਸ਼ਾਰਾ ਕਰ ਦਿੱਤਾ ਹੈ। ਸੰਗਰੂਰ ਦੇ ਵਿੱਚ ਗੁਰਦੁਆਰਾ ਗੁਰਸਾਗਰ ਮਸਤਵਾਨਾ ਸਾਹਿਬ ਵਿੱਚ ਸਨਮਾਨ ਕੀਤੇ ਜਾਣ ਤੋਂ ਬਾਅਦ ਪਿਤਾ ਤਰਸੀਮ ਸਿੰਘ ਨੇ ਆਖਿਆ ਕਿ ਐਸਜੀਪੀਸੀ ਦੀਆਂ ਚੋਣਾਂ ਦੇ ਨਾਲ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਾਂਗੇ। ਹਾਲਾਂਕਿ ਉਹਨਾਂ ਨੇ ਪੰਜਾਬ ਦੇ ਵਿੱਚ ਆਉਣ ਵਾਲੀਆਂ ਚਾਰ ਜ਼ਿਮਨੀ ਚੋਣਾਂ ਦੇ ਲਈ ਫਿਲਹਾਲ ਹਾਮੀ ਨਹੀਂ ਭਰੀ ਹੈ। ਪਰ ਅਮਰਪਾਲ ਸਿੰਘ ਨੇ ਜਦੋਂ 5 ਜੁਲਾਈ ਨੂੰ ਦਿੱਲੀ ਵਿੱਚ ਐਮਪੀ ਇਸਤੇ ਜਿਸ ਦਾ ਖੁਲਾਸਾ ਪਿਤਾ ਤਰਸੀਮ ਸਿੰਘ ਨੇ ਆਪ ਕੀਤਾ ਉਧਰ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਨੇ ਵੀ ਪਾਰਟੀ ਬਣਾਉਣ ਵਾਲਾ ਇਸ਼ਾਰਾ ਕਰ ਦਿੱਤਾ ਆਖਿਆ ਕਿ ਭਾਈ ਅਮਰਪਾਲ ਸਿੰਘ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਹੀ ਇਸ ਦਾ ਖੇਡਲਾ ਫੈਸਲਾ ਹੋਵੇਗਾ ਈਡੀ ਨੇ ਸੋਨੀਪੱਤ ਜਿਲ੍ਹੇ ਤੋਂ ਕਾਂਗਰਸ ਵਿਧਾਇਕ ਸੁਰਿੰਦਰ ਪੁਵਾਰ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਦੇਰ ਰਾਤ ਹੋਈ ਹੈ। ਸਾਹਮਣੇ ਆ ਰਹੀ ਜਾਣਕਾਰੀ ਮੁਤਾਬਕ ਈਡੀ ਦੀ ਟੀਮ ਵਿਧਾਇਕ ਨੂੰ ਮੌੜਾ ਲੈ ਕੇ ਜਾ ਰਹੀ ਸੀ। ਹਾਲ ਹੀ ਚ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ 'ਚ ਯਮਨਾਨਗਰ ਦੇ ਸੁਰਿੰਦਰ ਪੁਵਾਰ ਚ ਸਾਬਕਾ ਵਿਧਾਇਕ ਦਿਲਬਖ ਸਿੰਘ ਦੇ ਕਰਤੇ ਛਾਪੇਮਾਰੀ ਕੀਤੀ ਗਈ ਸੀ। ਇਸ ਵਾਰ ਈਡੀ ਨੇ ਪੁਵਾਰ ਦੇ ਘਰੋਂ ਕਈ ਦਸਤਾਵੇਜ਼ ਲਏ ਸਨ ਜਿਸ ਮਾਮਲੇ 'ਚ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਸੈਕਟਰ 15 ਸਥਿਤ ਵਿਧਾਇਕ ਦੇ ਘਰ ਅੱਗੇ ਸਨਾਟਾ ਛਾਇਆ ਹੋਇਆ। ਹਰ ਰੋਜ਼ ਵਾਣ ਸ਼ਿਕਾਇਤ ਕਰਤਾਵਾਂ ਦਾ ਇਕ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਕਿ ਉਹ ਰਾਸ਼ਟਰਪਤੀ ਅਹੁਦੇ ਲਈ ਚੋਣ ਲੜਨਗੇ ਤੇ ਅਗਲੇ ਹਫਤੇ ਤੋਂ ਪ੍ਰਚਾਰ ਮੁਹਿੰਮ ਸ਼ੁਰੂ ਕਰਨਗੇ ਬਾਈਡਨ ਨੂੰ ਕੋਰੋਨਾ ਵਾਇਰਸ ਹੋਇਆ ਤਾਂ ਉਸ ਸਮੇਂ ਕਾਂਤ ਵਾਸ਼ ਨੇ ਬਾਈਡਨ ਬੁੱਲੋਸੀ ਪ੍ਰਚਾਰ ਮੁਹਿੰਮ ਸੰਭਾਲਣ ਵਾਲੀ ਟੀਮ ਨੇ ਇੱਕ ਬਿਆਨ ਜਾਰੀ ਕਰਕੇ ਆਖਿਆ ਕਿ ਡੋਨਲਡ ਟਰੰਪ ਵਿਖ ਨੂੰ ਲੈ ਕੇ ਜੋ ਖਤਰਨਾਕ ਨਜ਼ਰੀਆ ਰੱਖਦੇ ਹਨ ਅਸੀਂ ਅਮਰੀਕੀ ਉਹ ਨਹੀਂ ਆ ਇੱਕ ਪਾਰਟੀ ਅਤੇ ਦੇਸ਼ ਵਜੋਂ ਅਸੀਂ ਉਹਨਾਂ ਨੂੰ ਚੋਣਾਂ 'ਚ ਹਰਾ ਸਕਦੇ ਹਾਂ ਤੇ ਹਰਾਵਾਂਗੇ ਬਾਈਡਨ ਨੇ ਟਰੰਪ ਦੇ ਰਿਪਬਲਿਕਨ ਨੈਸ਼ਨਲ ਕਨਵੈਨਸ਼ਨ ਦੌਰਾਨ ਦਿੱਤੇ ਭਾਸ਼ਣ ਵਿੱਚ ਵੀ ਨਿੰਦਾ ਕੀਤੀ ਹੈ ਉਹਨਾਂ ਨੇ ਆਖਿਆ ਕਿ ਆਪਣੇ 90 ਮਿੰਟ ਤੋਂ ਬਾਅ ਕੋਈ ਯੋਜਨਾ ਨਹੀਂ ਹੈ ਕਾਮਕਾਜੀ ਲੋਕਾਂ ਦੀ ਜ਼ਿੰਦਗੀ ਨੂੰ ਪੈਤਰ ਬਣਾਉਣ ਲਈ ਕੋਈ ਯੋਜਨਾ ਨਹੀਂ ਹੈ ਉਧਰ ਬਾਈਡਨ ਖਿਲਾਫ ਡੈਮੋਕ੍ਰੈਟਿਕ ਪਾਰਟੀ ਚ ਸੂਰਾ ਤੇਜ਼ ਹੋਈਆਂ ਨੇ ਪਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਨੇ ਅਦਾਕਾਰ ਸੋਨੂ ਸੋਦ ਵੱਲੋਂ ਕਾਮੜ ਯਾਤਰਾ ਤੇ ਰਸਤਿਆਂ ਤੇ ਖਾਣ ਪੀਣ ਵਾਲੀਆਂ ਦੁਕਾਨਾਂ ਦੇ ਬਾਹਰ ਮਾਲਕਾਂ ਦੇ ਨਾਮ ਲਿਖੇ ਜਾਣਦੇ ਯੂਪੀ ਸਰਕਾਰ ਦੇ ਨਿਰਦੇਸ਼ਾਂ ਖਿਲਾਫ ਲੈ ਸਟੈਂਡ ਤੇ ਸਵਾਲ ਖੜੇ ਕੀਤੇ ਸੋਨੂ ਸੋਦ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਕਿਹਾ ਕਿ ਦੁਕਾਨਾਂ ਦੇ ਬਾਹਰ ਇਨਸਾਨੀਅਤ ਲਿਖਿਆ ਜਾਣਾ ਚਾਹੀਦਾ ਹੈ ਕੰਗਰਾਂ ਨੇ ਕਿਹਾ ਕਿ ਉਸ ਨੂੰ ਮੰਨਦੀ ਹੈ ਕਿ ਹਾਲਾਤ ਨੂੰ ਇਨਸਾਨੀਅਤ ਨਾਲ ਬਦਲਿਆ ਜਾਣਾ ਚਾਹੀਦਾ ਹੈ ਇਸ ਤੋਂ ਪਹਿਲਾਂ ਫਿਲਮ ਲੇਖਕ ਜਵੇਦ ਅਕਤਰ ਨੇ ਵੀ ਮੁਜ਼ਫਰਨਗਰ ਪ੍ਰਸ਼ਾਸਨ ਦੀ ਤਿੱਖੀ ਆਲੋਚਨਾ ਕੀਤੀ ਸੀ ਉਹਨਾਂ ਐਕਸ ਤੇ ਲਿਖਿਆ ਸੀ ਦੁਕਾਨਾਂ ਦੇ ਬਾਹਰ ਨਾਮ ਕਿਉਂ ਲਿਖੇ ਜਾਣੇ ਤੇ ਹੁਣ ਇਹੋ ਜਿਹੇ ਬੋਰਡ ਤੇ ਹਤਕੰਡੇ ਯੂਪੀ ਚ ਵੀ ਅਪਣਾਏ ਜਾ ਰਹੇ ਨੇ ਚੀਨ ਦੇ ਸਾਖੀ ਸੂਬੇ ਚ ਅਚਾਨਕ ਆਈ ਹੜ੍ਹ ਕਾਰਨ ਇੱਕੋ ਹਾਈਵੇ ਦੇ ਇੱਕ ਪੁਲ ਦੇ ਅਰਸ਼ਕ ਤੌਰ ਤੇ ਟਹਿ ਜਾਣ ਕਾਰਨ ਕਟੋ-ਕਟ 11 ਲੋਕਾਂ ਦੀ ਮੌਤ ਹੋਈ ਹੈ ਤੇ ਤਬਾਦਲਾਪਤਾ ਹੋਏ ਨੇ ਸੂਬਾ ਪ੍ਰਚਾਰ ਵਿਭਾਗ ਦੇ ਹਵਾਲੇ ਨਾਲ ਸਨਵਾ ਨਿਊਜ਼ ਏਜੰਸੀ ਨੇ ਸ਼ਾਂਗਲੋ ਸ਼ਹਿਰ ਦੇ ਚਾਂਸੀ ਕਾਉਂਟੀ ਵਿੱਚ ਸਥਿਤ ਪੁਲ ਸ਼ੁੱਕਰਵਾਰ ਨੂੰ ਸ਼ਾਮ ਅਚਾਨਕ ਡਿੱਗਿਆ ਮੀਂਹ ਤੇ ਹੜਾ ਕਾਰਨ ਤੇ ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਸ਼ਨੀਵਾਰ ਸਵੇਰ ਤੱਕ 11 ਲੋਕਾਂ ਦੀ ਮਰਨ ਦੀ ਪੁਸ਼ਟੀ ਕੀਤੀ ਗਈ ਹੈ ਤੇ ਤਬਾਦਲਾਪਤਾ ਹੋਏ ਨੇ ਪੁਲ ਟੈਂਡ ਕਾਰਨ ਕੁਝ ਵਾਹਨ ਹੇਠਾਂ ਸੰਕਿਆ ਨਦੀ ਦੇ ਵਿੱਚ ਡਿੱਗੇ ਨੇ ਤੇ ਡਿੱਗਣ ਵਾਲੇ ਵਾਹਨਾਂ ਦੀ ਸਹੀ ਗਿਣਤੀ ਦਾ ਜੇ ਪਤਾ ਲਗਾਇਆ ਜਾ ਰਿਹਾ ਹੈ। ਉਣ ਪ੍ਰਚਾਰ ਦੇ ਦੌਰਾਨ ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਉਮੀਦਵਾਰ ਡੋਲਰ ਟਰੰਪ ਤੇ ਹਮਲੇ ਤੋਂ ਬਾਅਦ ਪਾਰਟੀ ਦੀ ਮੈਂਬਰ ਹਰਮਿਤ ਕੋਟੇਲੋ ਦੇ ਵੱਲੋਂ ਉਹਨਾਂ ਦੇ ਸਲਾਮ ਦੇ ਲਈ ਸਿੱਖ ਮਰਿਆਦਾ ਮੁਤਾਬਕ ਅਰਦਾਸ ਕੀਤੀ ਗਈ। ਇਸ ਅਰਦਾਸ ਨੂੰ ਪਾਰਟੀ ਦੇ ਇੱਕ ਪ੍ਰੋਗਰਾਮ 'ਚ ਜਨਤਕ ਤੌਰ ਤੇ ਕੀਤਾ ਗਿਆ ਜਿਸ ਤੋਂ ਬਾਅਦ ਹਰਮਿਤ ਨੂੰ ਆਪਣੇ ਹੀ ਪਾਰਟੀ ਦੇ ਵਰਕਰਾਂ ਤੇ ਹਮਾਇਤੀਆਂ ਵੱਲੋਂ ਟਰੋਲ ਕੀਤਾ ਜਾ ਰਿਹਾ ਹੈ। ਉਹਨਾਂ ਖਿਲਾਫ ਨਸਲੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ ਜਿਸ ਤੇ ਹੁਣ ਅਮਰੀਕੀ ਕਾਂਗਰਸ ਦੇ ਭਾਰਤੀ ਮੂਲ ਦੇ ਮੈਂਬਰ ਰਾਜਾ ਕ੍ਰਿਸ਼ਨਮੂਰਤੀ ਨੇ ਟਰੋਲ ਕਰਨ ਵਾਲਿਆਂ ਨੂੰ ਜਵਾਬ ਦਿੱਤਾ। ਕ੍ਰਿਸ਼ਨਮੂਰਤੀ ਨੇ ਗੁਰਮੀਤ ਕੋਟੇਲੋ ਖਿਲਾਫ ਵਖਰੇਵਾ ਕਰਨ ਦੀ ਕੋਈ ਥਾਣੀ ਹੈ ਜਦੋਂ ਅਜਿਹਾ ਹੁੰਦਾ ਹੈ ਤਾਂ ਡੈਮੋਕ੍ਰੇਟਸ ਅਤੇ ਰਿਪਬਲਿਕਨ ਨੂੰ ਇਸ ਦੀ ਸਖਤ ਸ਼ਬਦਾਂ ਵਿੱਚ ਖੇਦੀ ਕਰਨੀ ਚਾਹੀਦੀ ਹੈ ਅਮਰੀਕੀ ਕਾਂਗਰਸ ਦੇ ਮੈਂਬਰ ਨੇ ਹਰਮਿਤ ਕੋਰ ਰਿਪਬਲਿਕਨ ਨੈਸ਼ਨਲ ਪਾਰਟੀ ਦੀ ਮੈਂਬਰ ਹੈ ਤੇ ਅਜਿਹੇ ਵਿੱਚ ਪਾਰਟੀ ਦੇ ਵਰਕਰਾਂ ਵੱਲੋਂ ਅਜਿਹੀ ਟਿੱਪਣੀ ਕਰਨਾ ਸਹੀ ਨਹੀਂ ਅਮਰੀਕਾ ਦੇ ਲੋਕ ਅਜਿਹੀ ਵਤੀਰੇ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਪੀੜਤ 437 ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਦਲੇ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਦਫ਼ਤਰ ਵਿਖੇ ਫਾਰਮ ਭਰਨ ਲਈ ਵਿਸ਼ੇਸ਼ ਕੈਂਪ ਲਗਾਇਆ ਜਾ ਰਿਹਾ ਹੈ। ਦਿਹਾੜੀ ਦੇ ਵਿੱਚ ਉਪਰਾਜਪਾਲ ਨੇ ਇਹਨਾਂ ਪਰਿਵਾਰਾਂ ਵੱਲੋਂ ਹਰੇਕ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦੀ ਪ੍ਰਵਾਨਗੀ ਦਿੱਤੀ। ਕੈਂਪ ਵਿੱਚ ਪੀੜਤ ਪਰਿਵਾਰਾਂ ਨੂੰ ਦੱਸਿਆ ਗਿਆ ਹੈ ਕਿ ਇਹ ਫਾਰਮ ਉਨ੍ਹਾਂ ਦੇ ਇਲਾਕੇ ਦੇ SDM ਦਫ਼ਤਰ ਵਿੱਚ ਜਮ੍ਹਾਂ ਕਰਵਾਏ ਜਾਣ। ਨਿਯੁਕਤੀ ਪੱਤਰ ਵੀ SDM ਦਫ਼ਤਰ ਤੋਂ ਹੀ ਜਾਰੀ ਕੀਤੇ ਜਾਣਗੇ। DSGMCI ਦੇ ਚਰਨ ਸਕੱਤਰ ਜਗਦੀਪ ਸਿੰਘ ਕਲੋਂ ਨੇ ਕਿਹਾ ਕਿ 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੇ ਦੰਗਿਆਂ ਦੇ ਦੋਸ਼ੀਆਂ ਨੂੰ ਜੇਲ੍ਹ ਭੇਜਣ ਦੇ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਕਰ ਰਹੀ ਹੈ ਤੇ ਪੀੜਤ ਪਰਿਵਾਰਾਂ ਨੂੰ ਨਿਆਂ ਸਖੂਤਾ ਦਿੱਤੀਆਂ ਜਾ ਰਹੀਆਂ ਨੇ ਸੂਚਨਾ ਅਸਟੀਆਂ ਫਟਾਫਟ ਖਬਰਾਂ ਹੁਣ ਮੈਨੂੰ ਦੇਵੋ ਇਜਾਜ਼ਤ ਤਾਂ